ਅੱਛਾ, ਮੇਰੀ ਗੱਲ ਸੁਣੋ, ਜੇ ਆਪਾਂ ਭਿੱਜਣਾ ਹੀ ਆ ਤੇ ਬਹਿ ਕੇ ਭਿੱਜ ਜਾਈਏ ਤਾਂ ਕਿ ਮਗਰਲੇ ਵੀ ਵਿਚਾਰੇ ਦੇਖ ਸਕਣ। ਜੇ ਇੱਕ ਵਾਰੀ ਮੇਰੀ ਬੇਨਤੀ ਮੰਨ ਕੇ ਦੇਖੋ, ਬੈਠੋ ਤਾਂ ਸਹੀ। ਆਹ ਦੇਖੋ, ਹੱਥ ਜੋੜੇ ਆ, ਉਹ ਮਗਰ ਬਹੁਤ ਲੋਕੀ ਖੜ੍ਹੇ ਨੇ। ਇੱਕ ਵਾਰੀ ਜੇ ਭਿੱਜਣਾ ਹੀ, ਭਿੱਜ ਤਾਂ ਆਪਾਂ ਗਏ ਹੀ, ਹੁਣ ਸੁੱਕੇ ਤਾਂ ਜਾਣਾ ਨਹੀਂ ਕਿਸੇ ਨੇ ਇੱਥੋਂ। ਤੇ ਮੇਰੀ ਇੱਕ ਬੇਨਤੀ ਜੇ ਪ੍ਰਵਾਨ ਕਰ ਲਓ, ਆ ਮੇਰੇ ਵੀਰੋ, ਛੋਟੇ ਵੀਰ, ਵੱਡੇ ਵੀਰ, ਬਹਿ ਕੇ ਦੇਖੋ ਤੁਸੀਂ, ਕੋਸ਼ਿਸ਼ ਕਰੋ। ਲਓ, ਪਹਿਲਾਂ ਫਤਿਹ ਪ੍ਰਵਾਨ ਕਰੋ ਸਾਰੇ। ਵਾਹਿਗੁਰੂ ਜੀ ਕਾ ਖਾਲਸਾ। ਗੁਰਬਾਣੀ ਦਾ ਕਥਨ ਹੈ, ਕੁੱਤਾ ਰਾਜ ਬਹਾਲੀਏ। ਫਿਰ ਅੱਗੇ ਕੀ, ਦੱਸੋ ਜ਼ਰਾ। ਇੱਕ ਵਾਰੀ ਫਿਰ ਬੋਲਿਓ ਜ਼ਰਾ, ਕੁੱਤਾ ਰਾਜ ਬਹਾਲੀਏ, ਫਿਰ ਚੱਕੀ ਚੱਟੇ। ਇਹ ਆਪਾਂ ਇਸ ਤਰ੍ਹਾਂ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਰਾਜ ਦੇ ਦਿੱਤਾ, ਜਿਨ੍ਹਾਂ ਦੀ ਔਕਾਤ ਨਹੀਂ ਸੀਗੀ, ਜਿਨ੍ਹਾਂ ਦੇ ਪੰਜਾਬ ਦੇ ਪ੍ਰਤੀ ਕੋਈ ਸੁਹਿਰਦਤਾ ਨਹੀਂ ਸੀ, ਜਿਨ੍ਹਾਂ ਨੂੰ ਪੰਜਾਬ ਦੇ ਕਿਸਾਨਾਂ, ਖੇਤ ਮਜ਼ਦੂਰਾਂ, ਛੋਟੇ ਦੁਕਾਨਦਾਰ ਔਰ ਪਛੜੀਆਂ ਸ਼੍ਰੇਣੀਆਂ ਤੇ ਦਲਿਤ ਭਾਈਚਾਰੇ ਨਾਲ ਕੋਈ ਪਿਆਰ ਨਹੀਂ ਸੀਗਾ। ਇਹ ਸਾਰੇ ਵਿਅਕਤੀ, ਇਹ ਸਾਰੇ ਜਿੰਨਾ ਆ ਜਿਹੜਾ ਫਰਜ਼ੀ ਇਨਕਲਾਬੀਆਂ ਦਾ ਗਰੋਹ, ਬੰਧੂਆ ਮਜ਼ਦੂਰਾਂ ਦਾ ਇਹ ਗਰੋਹ, ਇਹ ਪੰਜਾਬ ਨੂੰ ਲੁੱਟਣ ਤੇ ਆਏ ਹੋਏ ਨੇ। ਮੇਰੇ ਵੀਰੋ, ਮੈਂ ਪੁੱਛਣਾ ਚਾਹੁੰਦਾ, ਦੱਸੋ ਮੈਨੂੰ ਇੱਕ ਵਾਰ, ਕੇਜਰੀਵਾਲ, ਵਿਜੇ ਸਿਸੋਡੀਆ, ਉਹ ਇੱਕ ਵਾਰ ਦੱਸੋ ਕਿ ਪੰਜਾਬ ਦੇ ਕਿਹੜੇ ਲੋਕਾਂ ਨੇ, ਪੰਜਾਬ ਦੀ ਕਿਹੜੀ ਜਥੇਬੰਦੀ ਨੇ ਤੁਹਾਡੇ ਕੋਲੋਂ ਅਰਬਨ ਅਸਟੇਟਾਂ ਮੰਗੀਆਂ ਪੰਜਾਬ 'ਚ? ਉਹ ਯਾਰੋ, 65,000 ਏਕੜ, ਜਿਹੜੀ ਸਾਡੀ ਸਭ ਤੋਂ ਜ਼ਰਖੇਜ਼ ਧਰਤੀ ਦੁਨੀਆ ਦੀ, ਜਿਹੜੀ ਜ਼ਮੀਨ ਕੈਲੀਫੋਰਨੀਆ ਨੂੰ ਮਾਤ ਪਾਉਂਦੀ ਆ, ਉਹਦਾ ਤੁਸੀਂ 65,000 ਕਿੱਲਾ ਅਖੌਤੀ ਲੈਂਡ ਗ੍ਰੈਬਿੰਗ ਭੂ ਮਾਫੀਆ ਦੇ ਹੱਥ ਦੇਣਾ ਚਾਹੁੰਦੇ ਹੋ? ਮੇਰੇ ਵੀਰੋ, ਇਹ ਸਭ ਠੱਗੀ ਠੋਰੀ ਦਾ ਮਹਿਕਮਾ ਵਾ। ਇਹ ਕੋਈ ਅਰਬਨ ਅਸਟੇਟ ਨਹੀਂ ਬਣਾਉਣਾ ਚਾਹੁੰਦੇ। ਔਰ ਅਰਬਨ ਅਸਟੇਟ ਕਿਹਨੇ ਮੰਗੀ? ਮੰਗਦੇ ਤਾਂ ਨੇ ਉਹ ਲੋਕ ਆ ਤੁਹਾਡੇ ਲਾਗੇ ਪਟਿਆਲਾ ਦੇ ਵਿੱਚ ਜਸਪ੍ਰੀਤ ਕੈਨੇਡਾ ਦਾ ਝੂਠੇ ਪੁਲਿਸ ਮੁਕਾਬਲੇ 'ਚ ਮਾਰਤਾ। ਮੰਗਦੇ ਤਾਂ ਲੋਕ ਉਹਦਾ ਇਨਸਾਫ ਨੇ। ਮੰਗਦੇ ਨੇ ਲੋਕ ਕਰਨਲ ਬਾਠ, ਇੱਕ ਫੌਜੀ ਉਹਦੇ ਮੁੰਡੇ ਦਾ ਕੁੱਟ ਮਾਰ ਦਾ ਇਨਸਾਫ ਮੰਗਦੇ ਨੇ ਲੋਕ। ਜੋ ਨਰਿੰਦਰ ਸਿੰਘ CIA staff Bathinda 'ਚ 180 ਜਗ੍ਹਾ ਤੇ ਥਰਡ ਡਿਗਰੀ ਟੌਰਚਰ, ਕਰੰਟ ਲਾ ਕੇ ਉਹਨੂੰ ਮਾਰ ਦਿੱਤਾ, ਮੰਗਦੇ ਤਾਂ ਲੋਕ ਉਹਦਾ ਇਨਸਾਫ ਨੇ। ਮੰਗਦੇ ਤਾਂ ਲੋਕ ਆ ਜਿਹੜੇ ਦਲਿਤ ਦੋ ਮੁੰਡੇ ਮਾਰਤੇ ਪਟਿਆਲੇ ਦੇ, ਅਬੋਹਰ ਦੇ, ਜਿਹੜੇ ਉਸ ਗੈਂਗਸਟਰ ਵੱਲੋਂ ਮਾਰਿਆ ਗਿਆ, ਬਹੁਤ ਮਾੜੀ ਗੱਲ ਕੀਤੀ ਉਸਨੇ। ਹੋ ਸਕਦਾ ਇਹ ਵੀ ਇਹਨਾਂ ਦੀ ਇਨਵੋਲਵਮੈਂਟ ਹੋਵੇ ਸ਼ੁਤਰਾਣੇ ਦੇ ਮੁੰਡਿਆਂ ਦੀ, ਪਰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਜੱਜ ਨੂੰ ਬਾਈਪਾਸ ਕਰਕੇ, ਤੁਸੀਂ ਪ੍ਰੋਸੀਕਿਊਸ਼ਨ ਨੂੰ ਬਾਈਪਾਸ ਕਰਕੇ, ਕ੍ਰਿਮੀਨਲ ਜਸਟਿਸ ਸਿਸਟਮ ਦੀਆਂ ਧੱਜੀਆਂ ਉਡਾ ਕੇ ਸਿੱਧੀਆਂ ਜਾ ਕੇ ਗੋਲੀਆਂ ਠੋਕ ਦਿਓ, ਮਾਰ ਦਿਓ? ਬੰਦ ਕਰ ਦਿਓ ਅਦਾਲਤਾਂ ਕੇਜਰੀਵਾਲ, ਭਗਵੰਤ, ਬੰਦ ਕਰ ਦੇ ਸਰਕਾਰੀ ਵਕੀਲਾਂ ਦੀ ਪ੍ਰਣਾਲੀ, ਕੱਲੀ ਪੁਲਿਸ ਹੀ ਉਹਨੂੰ ਦੇ ਦੇ। ਮੰਗਦੇ ਨੇ ਲੋਕ ਇਹਨਾਂ ਗੱਲਾਂ ਦਾ ਇਨਸਾਫ ਮੰਗਦੇ ਨੇ ਕਿਸਾਨ, ਆਪਣੀ ਜ਼ਮੀਨ ਦੇ ਫਸਲਾਂ ਦੇ ਖਰਾਬੇ ਦਾ ਮੁਆਵਜ਼ਾ, ਜਿਹੜਾ ਕਹਿੰਦਾ ਸੀ ਬੱਕਰੀ, ਜਿਹੜਾ ਕਹਿੰਦਾ ਸੀ ਮੁਰਗੀ ਦਾ ਮੁਆਵਜ਼ਾ ਦਊਂ, ਨਹੀਂ ਦੇ ਸਕਿਆ। ਅੱਜ ਗੱਲ ਕੀ ਕਰ ਰਿਹਾ? ਪੰਜਾਬ ਜਲ ਰਿਹਾ ਹੈ, ਪੰਜਾਬ ਦੇ ਵਿੱਚ ਪੁਲਿਸ ਰਾਜ ਕਾਇਮ ਹੋ ਚੁੱਕਾ ਤੇ ਸਾਡਾ ਮੁੱਖ ਮੰਤਰੀ ਦਾਰੂ ਪੀ ਕੇ ਤੇ ਪੈਂਚਰਾਂ ਦੀਆਂ ਗੱਲਾਂ ਸਿਖਾਉਂਦਾ ਲੋਕਾਂ ਨੂੰ ਕਿ ਪੈਂਚਰ ਕਿਵੇਂ ਲਾਉਣਾ ਵਾ। ਮੈਂ ਜਦੋਂ ਟਿਊਬ ਭਰੂੰਗਾ ਹਨੇਰੇ 'ਚ, ਤੇ ਉਹਨੂੰ ਕੰਨ ਦੇ ਲਾਗੇ ਰੱਖੋ, ਜਿੱਥੇ ਹਵਾ ਆਵੇ ਸਮਝ ਲਿਓ ਉੱਥੇ ਪੈਂਚਰ। ਤੇ ਕਿਸੇ ਨੇ ਇਹਦਾ ਮਜ਼ਾਕ ਉਡਾਇਆ, ਉਹ ਕਹਿੰਦਾ ਜੇ ਹਨੇਰੇ ਵਿੱਚ ਤੂੰ ਗੱਡੀ ਦਾ ਪੈਂਚਰ ਲਾਉਣ ਲੱਗਿਆ, ਉਸ ਗੱਡੀ ਵਿੱਚ ਬੈਟਰੀ ਵੀ ਹੋਊਗੀ, ਉਹਦੀ ਲਾਈਟ ਵੀ ਜਗਦੀ ਹੋਊਗੀ, ਓ ਮੂਰਖਾ ਤੂੰ ਹਨੇਰੇ 'ਚ ਹਵਾ ਕਿਉਂ ਲੱਭਦਾ ਵਾ? ਇਸੇ ਤਰ੍ਹਾਂ ਪਾਣੀ ਵਿੱਚ ਡਾਂਗਾਂ, ਰੋਜ਼ ਚੁਟਕਲੇ, ਰੋਜ਼ ਦੂਜਿਆਂ ਨੂੰ ਝੇਡਾਂ, ਸਿਰਫ ਇਸ ਕਰਕੇ ਕਿਉਂਕਿ ਹੰਕਾਰ ਦੇ ਭਰੇ ਹੋਏ ਨੇ। ਆ ਰਾਘਵ ਚੱਢਾ ਇਹਨਾਂ ਦਾ ਮੈਂਬਰ ਰਾਜ ਸਭਾ ਆਪਣੇ ਸਿਰ ਤੇ ਬਣਾ ਕੇ ਰਾਜ ਸਭਾ 'ਚ ਭੇਜਤਾ। ਉਹਨੇ 6-8 ਮਹੀਨੇ ਪਤਾ ਨਹੀਂ ਲੰਡਨ, ਉਹ ਕਿਤੇ ਬਾਹਰਲੇ ਦੇਸ਼ਾਂ 'ਚ ਘੁੰਮਦਾ ਰਿਹਾ, ਅਯਾਸ਼ੀ ਕਰਦਾ ਰਿਹਾ। ਤੇ ਜਦੋਂ ਦੇਖਿਆ ਪਾਰਲੀਮੈਂਟ ਦਾ ਸੈਸ਼ਨ ਆਇਆ, ਜਦੋਂ ਸਾਡੇ ਪ੍ਰਧਾਨ ਸਾਹਿਬ ਬੈਠੇ ਨੇ, ਰਾਜਾ ਵੜਿੰਗ ਸਾਹਿਬ ਔਰ ਡਾਕਟਰ ਗਾਂਧੀ ਗਏ ਨੇ, ਉਹਨਾਂ ਲੋਕਾਂ ਨੂੰ ਪੁੱਛਦਾ ਪੋਸਟ ਪਾ ਕੇ, ਉਹ ਮੈਂ ਮੁੱਛਾਂ ਨਾਲ ਚੰਗਾ ਲੱਗਦਾ ਕਿ ਮੈਂ ਬਿਨਾਂ ਮੁੱਛਾਂ ਤੋਂ ਚੰਗਾ ਲੱਗਦਾ? ਤੇ ਕਿਸੇ ਨੇ ਉਹਦਾ ਮਜ਼ਾਕ ਉਡਾਇਆ, ਓ ਰਾਘਵ ਚੱਢੇ, ਜੇ ਤੂੰ ਪੁੱਛਣਾ ਕਿ ਮੁੱਛ ਤੇ ਬਗੈਰ ਮੁੱਛ, ਕਟਾਰੂ ਚੱਕ ਨੂੰ ਜਾ ਕੇ ਪੁੱਛ ਲੈ ਕਿ ਕਟਾਰੂ ਚੱਕ ਕੀ ਕਹਿੰਦਾ। ਮੇਰੇ ਵੀਰੋ, ਇਹ ਸਾਡੇ ਗਲ ਪੈ ਗਏ ਨੇ, ਇਹ ਸਾਡੇ ਗਲ ਪੈ ਗਏ ਨੇ। ਅੱਛਾ ਦੋਸਤੋ, ਸੁਣੋ ਹੁਣ ਠੱਗੀ। ਕਹਿੰਦੇ ਭਗਵੰਤ ਮਾਨ ਨਹੀਂ ਕਰਪਟ ਹੈਗਾ। ਕੌਣ ਕਹਿੰਦਾ ਕਰਪਟ ਨਹੀਂਗਾ? ਆ ਕੇਜਰੀਵਾਲ ਸਿਸੋਡੀਆ ਤੇ 2-2 ਹਜ਼ਾਰ ਕਰੋੜ ਦੇ ਸਕੈਂਡਲ ਨੇ, 2-2 ਹਜ਼ਾਰ ਕਰੋੜ ਦੇ ਕਲਾਸਰੂਮਾਂ ਦੇ ਸਕੈਂਡਲ, ਸ਼ਰਾਬ ਦੇ ਸਕੈਂਡਲ, ਦੂਜਿਆਂ ਨੂੰ ਕਹਿੰਦੇ ਨੇ ਡਰੱਗ ਮਾਫੀਆ। ਖੁਦ 2000 ਕਰੋੜ ਦੀ ਸ਼ਰਾਬ ਦਾ ਇਹਨਾਂ ਦੇ ਉੱਤੇ ਮੁਕੱਦਮਾ ਦਰਜ ਹੈ। ਸਭ ਤੋਂ ਵੱਡਾ ਡਰੱਗ ਮਾਫੀਆ ਸਾਰੇ ਭਾਰਤ ਵਿੱਚ ਕੋਈ ਹੈ ਤੇ ਕੇਜਰੀਵਾਲ ਤੂੰ ਆ। ਭਗਵੰਤ ਦੇ ਸਾਨੂੰ ਅਫਸੋਸ, ਮੁੱਖ ਮੰਤਰੀ ਤੈਨੂੰ ਬਣਾਇਆ। ਅੱਜ ਤੈਨੂੰ ਇਹਨਾਂ ਨੇ ਇੱਕ ਜਿਵੇਂ ਖਿਡੌਣੇ ਨੂੰ ਚਾਬੀ ਦੇ ਕੇ ਛੱਡ ਦਈਦਾ, ਤੇਰੇ ਤੋਂ ਤੈਨੂੰ ਨਚਾਰ ਬਣਾ ਕੇ ਰੱਖਤਾ ਮੇਰੇ ਵੀਰੋ। ਭਗਵੰਤ ਮਾਨ ਚੀਫ ਮਿਨਿਸਟਰ, ਇਸ ਤੋਂ ਪਹਿਲਾਂ ਸਾਰੇ ਚੀਫ ਮਿਨਿਸਟਰ, ਸਾਰੀਆਂ ਅਰਬਨ ਅਥਾਰਟੀਜ਼ ਜਿੱਥੇ ਐਕੁਜ਼ੀਸ਼ਨ ਹੋਣੀ ਆ, ਜ਼ਮੀਨ ਐਕਵਾਇਰ, ਗਮਾਡਾ, ਗਲਾਡਾ, ਪੂਡਾ, ਅੰਮ੍ਰਿਤਸਰ, ਬਠਿੰਡਾ, ਸਾਰੀਆਂ ਦਾ ਅਥਾਰਟੀ ਦਾ ਚੇਅਰ।